ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਿੱਖ ਕੌਮ ਨੂੰ ਬੇਨਤੀ ਹੈ ਕਿ ਕੱਲ੍ਹ ਖਡੂਰ ਸਾਹਿਬ ਤੋਂ ਜਿਹੜੇ ਐਮਪੀ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਪਿਤਾ ਭਾਈ ਤਰਸੇਮ ਸਿੰਘ ਨੇ ਕੁਝ ਸਿੰਘਾਂ ਸਮੇਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਔਰ ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਸਿੱਖੀ ਰਵਾਇਤਾਂ ਅਨੁਸਾਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਮਰਿਆਦਾ ਅਨੁਸਾਰ ਕਾਰਵਾਈ ਕਰਦੇ ਹੋਏ ਜ਼ਿੰਦਗੀ ਭਰ ਲਈ ਸਿਆਸੀ ਤੇ ਧਾਰਮਿਕ ਅਹੁਦਿਆਂ ਤੇ ਜਿਹੜੀ ਪਾਬੰਦੀ ਲਾਈ ਜਾਵੇ, ਇਹ ਮੰਗ ਨੇ ਭਾਈ ਅੰਮ੍ਰਿਤਪਾਲ ਦੇ ਪਿਤਾ ਦੀ, ਔਰ ਮੈਂ ਇਹਦੀ ਨਿਖੇਧੀ ਕਰਦਾ। ਪਹਿਲੀ ਤੇ ਗੱਲ ਹੈ ਕਿ ਕੁਝ ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਔਰ ਹੁਕਮ ਸੁਣਾ ਰਹੇ ਆ, ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੁਕਮ ਸੁਣਾਇਆ ਨਹੀਂ ਜਾ ਸਕਦਾ, ਉਹਨਾਂ ਦੇ ਹੁਕਮ ਨੂੰ ਮੰਨਿਆ ਜਾ ਸਕਦਾ। ਹੁਣ ਜੇ ਕੋਈ ਉੱਠ ਕੇ ਸੁਪਰੀਮ ਕੋਰਟ ਦੇ ਜੱਜ ਨੂੰ ਕਹੇ ਕਿ ਜੱਜ ਸਾਹਿਬ, ਤੁਸੀਂ ਫੈਸਲਾ ਆਹ ਨਹੀਂ ਤੇ ਆਹ ਕਰਨਾ ਹੈ, ਤੇ ਉਹ ਬੜੀ ਮਾੜੀ ਗੱਲ ਹੈ। ਐਦਾਂ ਕਦੀ ਹੁੰਦਾ ਨਹੀਂ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਭ ਪਤਾ ਕੀ ਸਜ਼ਾ ਦੇਣੀ, ਕੀ ਸੁਣਾਉਣੀ, ਕੀ ਫੈਸਲੇ ਕਰਨੇ ਆ। ਇਹ ਪੰਜਾਂ ਸਿੰਘਾਂ ਸਾਹਿਬਾਂ ਦੀ ਮੀਟਿੰਗ ਦੇ ਵਿੱਚ ਗੁਰਮਤਾ ਹੁੰਦਾ ਤੇ ਫਿਰ ਜਾ ਕੇ ਫੈਸਲਾ ਹੁੰਦਾ ਤੇ ਬਾਅਦ ਵਿੱਚ ਉਹ ਸਜ਼ਾ ਜਿਹੜੀ ਸੁਣਾਈ ਜਾਂਦੀ ਆ। ਹੁਣ ਅੰਮ੍ਰਿਤਪਾਲ ਦੇ ਪਿਤਾ ਨੇ, ਆ ਮੈਂ ਤੁਹਾਨੂੰ ਬਿਆਨ ਵਿਖਾ ਦਾਂ, ਆ ਜੇ ਖਬਰ ਲੱਗੀ ਆ, ਔਰ ਇਹਦੇ ਵਿੱਚ ਉਹਨਾਂ ਨੇ ਸਪੈਸ਼ਲ ਕਿਹਾ ਕਿ ਉਮਰ ਭਰ ਲਈ, ਜੀਵਨ ਭਰ ਲਈ ਜਿਹੜੀ ਇਹਨਾਂ ਤੇ ਪਾਬੰਦੀ ਲਾਈ ਜਾਵੇ, ਇਹ ਮੰਗ ਜਿਹੜੀ ਹੈ ਉਹ ਬਣਦੀ ਨਹੀਂ, ਗਲਤ ਗੱਲ ਹੈ। ਇਹ ਮੰਗ ਕਰਨ ਤੇ ਭਾਈ ਤਰਸੇਮ ਸਿੰਘ ਹੋਣੀ ਜੀ ਆ ਗਏ ਆ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦੇਤਾ। ਮੈਂ ਤਰਸੇਮ ਸਿੰਘ ਹੋਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਉਹ ਸਰਬਜੀਤ ਸਿੰਘ ਖਾਲਸਾ ਦਾੜ੍ਹੀ ਰੰਗਦਾ, ਨਸ਼ੇ ਕਰਦਾ, ਉਹਦੇ ਭਰਾ ਨੇ ਇਲਜ਼ਾਮ ਲਾਏ, ਉਹਦਾ ਮੰਗ ਪੱਤਰ ਕਦੋਂ ਦਵੋਗੇ? ਕਦੋਂ ਬੇਨਤੀ ਕਰੋਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿ ਸਰਬਜੀਤ ਸਿੰਘ ਖਾਲਸਾ ਨੂੰ ਵੀ ਤਲਬ ਕੀਤਾ ਜਾਏ? ਉਹ ਮੰਨਦਾ, ਹਾਂਜੀ ਮੈਂ ਦਾੜ੍ਹੀ ਰੰਗਦਾ ਜੀ, ਉਹਦਾ ਭਰਾ ਕਹਿੰਦਾ ਜੀ ਇਹਦਾ ਡੋਪ ਟੈਸਟ ਕਰਾਓ, ਕਿਉਂ ਨਹੀਂ ਕਰਾਉਂਦੇ? ਇਹ ਮੰਗ ਕਿਉਂ ਨਹੀਂ ਚੁੱਕੀ? ਉਹ ਇਸ ਕਰਕੇ ਕਿ ਉਹ ਤੁਹਾਡੀ ਪਾਰਟੀ ਦਾ, ਤੁਹਾਡੇ ਗਰੁੱਪ ਦਾ, ਤੁਹਾਡੇ ਧੜੇ ਦਾ, ਤਾਂ ਤੁਸੀਂ ਕਹਿੰਦੇ ਕਿ ਸਾਡੇ ਬੰਦੇ ਜਿੱਦਾਂ ਮਰਜ਼ੀ ਪੁੱਠੇ ਸਿੱਧੇ ਗਲਤ ਮਲਤ ਕੰਮ ਕਰਨ, ਸਭ ਜਾਇਜ਼ ਹੈ। ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਇਹ ਦਬਾਅ ਪਾਉਣਾ, ਮੈਂ ਤੇ ਦਬਾਅ ਹੀ ਕਹਾਂਗਾ, ਬਾਕੀ ਚਲੋ ਸਾਰੇ ਸਿਆਣੇ ਆ, ਆਪੋ ਆਪਣਾ ਨਜ਼ਰੀਆ, ਕੋਈ ਕਿਸੇ ਤਰੀਕੇ ਨਾਲ ਵੇਖਦਾ, ਕੋਈ ਸੋਚਦਾ, ਪਰ ਮੈਂ ਜੋ ਮਹਿਸੂਸ ਕਰਦਾ, ਮੈਂ ਮਹਿਸੂਸ ਕਰਦਾ ਕਿ ਦੂਜੇ ਕੁ ਦਿਨ ਬੰਦੇ ਉੱਠ ਕੇ ਚੱਲ ਜਾਂਦੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਨੂੰ ਕਹਿੰਦੇ ਜੀ ਸਿੱਖੀ ਰਵਾਇਤਾਂ ਅਨੁਸਾਰ ਸਜ਼ਾ ਦਿਓ, ਸਖਤ ਤੋਂ ਸਖਤ ਸਜ਼ਾ ਦਿਓ। ਤੇ ਕੀ ਗੱਲ, ਜਥੇਦਾਰ ਸਾਹਿਬ ਨੂੰ ਪਤਾ ਨਹੀਂ? ਉਹ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ। ਤੁਸੀਂ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੁਕਮ ਸੁਣਾਉਂਦੇ ਆ, ਸਜ਼ਾ ਸੁਣਾਉਂਦੇ ਆ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰੋ, ਝੋਲੀ ਪਵਾਓ, ਉਹਨੂੰ ਮੰਨੋ। ਤੇ ਇਹਦਾ ਮਤਲਬ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਸੇ ਕਾਬਲੀਅਤ ਨਹੀਂ ਸਮਝਦੇ ਕਿ ਉਹ ਸਜ਼ਾ ਕੀ ਸੁਣਾਉਣਗੇ ਜਾਂ ਸਾਡੇ ਕਹੇ ਦੇ ਮੁਤਾਬਕ ਸਜ਼ਾ ਸੁਣਾਉਣ? ਜੋ ਫੈਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਰਨਗੇ, ਉਹ ਸਮੁੱਚੀ ਕੌਮ ਨੂੰ ਪ੍ਰਵਾਨ ਹੋਊਗਾ ਔਰ ਸਮੁੱਚੀ ਕੌਮ ਉਹਨੂੰ ਖਿੜੇ ਮੱਥੇ ਪ੍ਰਵਾਨ ਕਰੂਗੀ। ਇਹ ਨਹੀਂ ਕਿ ਤੁਸੀਂ ਦੋ ਚਾਰ ਪੰਜ ਜਣੇ ਜਾਓ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹੋ ਜੀ ਆਹ ਫੈਸਲਾ ਇੱਦਾਂ ਨਹੀਂ ਤੇ ਇੱਦਾਂ ਸੁਣਾਓ। ਇਹ ਗੱਲ ਜਿਹੜੀ ਉਹ ਸ਼ੋਭਾ ਨਹੀਂ ਦਿੰਦੀ। ਇਹ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਇੱਜ਼ਤ ਨਹੀਂ ਕਰਦੇ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਾਨ ਸਨਮਾਨ ਨਹੀਂ ਦਿੰਦੇ, ਕਿਉਂਕਿ ਅਸੀਂ ਤੇ ਆਪ ਜਾ ਕੇ ਹੁਕਮ ਸੁਣਾਉਣ ਲੱਗ ਪੈਂਦੇ ਕਿ ਨਹੀਂ ਨਹੀਂ ਜਥੇਦਾਰ ਜੀ, ਇੱਦਾਂ ਨਹੀਂ, ਇੱਦਾਂ ਕਰਿਓ। ਸੋ ਇਹ ਜਿਹੜੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਇਹ ਨਾ ਤੁਸੀਂ ਭਰਾਓ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਫੈਸਲਾ ਕਰਦੇ ਆ, ਉਹ ਸਹੀ ਕਰਦੇ ਆ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰੋ। ਬਾਕੀ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹ ਗੱਲ ਕਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਾ ਕੇ ਬੇਨਤੀ ਕਰੋਗੇ ਕਿ ਸਰਬਜੀਤ ਸਿੰਘ ਖਾਲਸਾ ਨੂੰ ਵੀ ਤਲਬ ਕਰੋ, ਉਹਨੇ ਦਾੜ੍ਹੀ ਰੰਗੀ, ਉਹਨੂੰ ਸਜ਼ਾ ਦਿਓ। ਉਹਦਾ ਭਰਾ ਕਹਿੰਦਾ ਜੀ ਨਸ਼ੇ ਕਰਦਾ, ਡੋਪ ਟੈਸਟ ਕਰਵਾਓ। ਉਹਦਾ ਭਰਾ ਕਹਿੰਦਾ ਜੀ NRI ਕੋਲ ਪੈਸੇ ਮੰਗਦਾ, ਬੜਿਆਂ ਕੋਲ ਪੈਸੇ ਮੰਗੇ। ਜਿਹੜਾ ਬੰਦਾ ਆਪ ਪੈਸੇ ਮੰਗਦਾ, ਉਹ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜ ਕੇ ਤੇ ਕਹਿੰਦੇ ਅਸੀਂ ਗੁਰਦੁਆਰੇ ਦਾ ਸੁਧਾਰ ਕਰਾਂਗੇ। ਉਹ ਕੀ ਸੁਧਾਰ ਕਰਨਗੇ? ਉਹਦਾ ਭਰਾ ਕਹਿੰਦਾ ਗੋਲਕਾਂ ਨਾ ਖਾਣਗੇ।
ਇਹ ਕਿਤੇ ਘੱਟ ਕਰਨਗੇ? ਸੋ ਇਸ ਕਰਕੇ ਬੇਨਤੀ ਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੁਕਮ ਸੁਣਾਉਣ ਤੋਂ ਗੁਰੇਜ਼ ਕਰੋ ਤੇ ਉਹਨਾਂ ਵੱਲੋਂ ਜੋ ਫੈਸਲਾ ਕਰਦੇ ਆ, ਪੰਜ ਸਿੰਘ ਸਾਹਿਬ ਜੋ ਵੀ ਫੈਸਲਾ ਸੁਣਾਉਂਦੇ ਆ, ਤੇ ਉਹਨੂੰ ਤੁਸੀਂ ਝੋਲੀ ਪਾਓ, ਖਿੜੇ ਮੱਥੇ ਪ੍ਰਵਾਨ ਕਰੋ। ਤੇ ਮੈਂ ਅਕਾਲੀ ਦਲ ਦੇ ਆਪਣੇ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਇਹੋ ਜਿਹਾ ਕੋਈ ਮਸਲਾ ਹੁੰਦਾ ਨਾ, ਤੇ ਉਦੋਂ ਯਾਰ ਬੋਲਿਆ ਕਰੋ, ਖੜਿਆ ਕਰੋ ਨਾਲ। ਅੱਗੋਂ ਪਿੱਛੋਂ ਤੁਸੀਂ ਕਹਿ ਦਿੰਦੇ, ਨਹੀਂ ਜੀ, ਅਸੀਂ ਤੁਹਾਡੇ ਨਾਲ ਆ, ਜਿੰਦਾਬਾਦ, ਜਿੰਦਾਬਾਦ। ਅੱਜ ਲੋੜ ਵਾ ਗੱਲ ਕਰਨ ਦੀ, ਅੱਜ ਇਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਦੀ ਲੋੜ ਆ, ਤੇ ਜਵਾਬ ਦਿਆ ਕਰੋ। ਫਿਰ ਵਫਾਦਾਰੀਆਂ ਦਾ ਪਤਾ ਲੱਗਦਾ। ਇਹ ਥੋੜ੍ਹੀ ਹੈ ਕਿ ਜੇ ਚੰਗੇ ਦਿਨ ਹੋਣ ਤੇ ਲਾਗੇ ਜਾ ਕੇ ਬਹਿ ਜਾਓ, ਫਿਰ ਕਹੋ ਅਸੀਂ ਤੁਹਾਡੇ ਜ਼ਿਆਦੇ ਹਮਦਰਦੀ ਆ। ਯਾਰ, ਅੱਜ ਹਰ ਇੱਕ ਹੀ ਬੰਦਾ ਨਿਸ਼ਾਨਾ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਣਾਉਣ ਡਿਆ। ਬਾਦਲ ਸਾਹਿਬ ਨੇ ਕੀ ਮਾੜਾ ਕੀਤਾ? ਬਾਦਲ ਸਾਹਿਬ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤੇ 1984 ਦੇ ਵਿੱਚ ਜਿੰਨੇ ਵੀ ਸਿੰਘ ਸਿੰਘਣੀਆਂ ਸ਼ਹੀਦ ਹੋਏ ਹਰਿਮੰਦਰ ਸਾਹਿਬ ਦੇ ਵਿੱਚ, ਉਹਨਾਂ ਦੀ ਯਾਦਗਾਰ ਬਣਾਈ ਜੇ। ਇਹ ਗੱਲ ਯਾਦ ਰੱਖਿਓ ਥੜੇ ਸਾਹਿਬ ਦੇ ਨਾਲ। ਤੇ ਜਦੋਂ ਦੀ ਇਹ ਯਾਦਗਾਰ ਬਣਾਈ ਆ, ਉਦੋਂ ਤੋਂ ਹੀ ਵਿਰੋਧੀਆਂ ਵੱਲੋਂ ਬਾਦਲ ਸਾਹਿਬ ਨੂੰ ਨਿਸ਼ਾਨਾ ਬਣਾਇਆ ਜਾਂਦਾ, ਹੋਰ ਗੱਲ ਕੋਈ ਨਹੀਂ ਹੈ। ਪਤਾ ਨਹੀਂ ਲੋਕਾਂ ਦੀ ਕੀ ਮਨਸ਼ਾ ਵਾ। ਔਰ ਲੋਕ ਦਿਲੋਂ ਅਕਾਲੀ ਦਲ ਦੇ ਨਾਲ ਜੁੜੇ ਨੇ। ਸਿਮਰਨਜੀਤ ਸਿੰਘ ਮਾਨ ਵੀ ਕਿਸੇ ਸਮੇਂ ਬੜੀ ਵੱਡੀ ਲੀਡ ਨਾਲ ਜਿੱਤਿਆ ਸੀ, ਤੇ ਅੱਜ ਕੀ ਆ? ਅੱਜ ਕਿੰਨੇ ਐਮਐਲਏ ਜਿੱਤਦੇ ਆ ਤੇ ਕੁਛ ਵੀ ਨਹੀਂ ਜਿੱਤਦੇ। ਇਹੋ ਹਸ਼ਰ, ਇਹੋ ਹਾਲ ਅੰਮ੍ਰਿਤਪਾਲ ਦੇ ਗਰੁੱਪ ਦਾ ਹੋਣਾ। ਇੱਕ ਵਾਰੀ ਬਣ ਗਿਆ, ਚਲੋ ਇੱਕ ਹਵਾ ਚੱਲੀ ਸੀ, ਜਿੱਦਾਂ ਆਮ ਦੇ ਹੱਕ 'ਚ ਚੱਲੀ ਸੀ, ਉਹੋ ਹੀ ਉਹਦੀ ਟੂ ਕਾਪੀ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਚੜ੍ਹਦੀ ਕਲਾ 'ਚ ਹੀ ਰਹੇਗਾ। ਔਰ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ, ਇਹ ਪੰਜਾਬ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਮਦਰਦੀ ਨਾਲ ਕੰਮ ਕਰਦੇ ਨੇ ਔਰ ਲੋਕ ਇਹਨਾਂ ਨੂੰ ਦਿਲੋਂ, ਇੱਥੋਂ ਦਿਲੋਂ ਪਿਆਰ ਕਰਦੇ ਨੇ। ਔਰ ਜਿਹਦੇ ਨਾਲ ਲੋਕ ਨੇ, ਪਬਲਿਕ ਨੇ, ਉਹਦੀ ਹਮੇਸ਼ਾ ਹੀ ਚੜ੍ਹਾਈ ਹੁੰਦੀ ਹੈ, ਚੜ੍ਹਦੀ ਕਲਾ ਹੁੰਦੀ ਹੈ। ਤੇ ਇਹ ਜਿਹੜੇ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੂਜੇ ਤੀਜੇ ਦਿਨ ਜਾ ਕੇ ਕਹਿ ਦੇਣਾ ਨਾ, ਨਹੀਂ ਜਥੇਦਾਰ ਜੀ, ਪੰਥਕ ਰਵਾਇਤਾਂ ਮੁਤਾਬਕ ਸੁਣਾਓ, ਇਹਨੂੰ ਜ਼ਿੰਦਗੀ ਭਰ ਲਈ ਕੱਢ ਦਿਓ, ਇਹਨੂੰ ਫਲਾਨਾ ਕੰਮ ਕਰ ਦਿਓ। ਇਹ ਜਿਹੜੀਆਂ ਨੇ ਗੱਲਾਂ ਨਾ, ਇਹ ਸਿੱਖਾਂ ਨੂੰ ਖਾਸ ਕਰਕੇ ਸੋਭਾ ਨਹੀਂ ਦਿੰਦੀਆਂ। ਸਿੱਖਾਂ ਦਾ ਕੰਮ ਸਿਰਫ ਇੱਕੋ ਹੀ ਆ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਹੈ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਤੇ ਉਹਦੇ ਤੇ ਅਮਲ ਕਰਨਾ। ਇਹ ਨਹੀਂ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ 5, 7, 10 ਬੰਦੇ ਇਕੱਠੇ ਹੋ ਕੇ ਜਾ ਕੇ ਹੁਕਮ ਸੁਣਾਵੋ। ਮੈਂ ਇਸ ਚੀਜ਼ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ। ਤੇ ਅਕਾਲੀ ਦਲ ਦੇ ਜਿਹੜੇ ਵੀਰ ਨੇ, ਯੋਧੇ ਨੇ ਸੰਘਰਸ਼ੀ, ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਐਦਾਂ ਕੋਈ ਬਾਦਲ ਸਾਹਿਬ ਦੇ ਜਾਂ ਅਕਾਲੀ ਦਲ ਦੇ ਵਰਖਲਾਫ ਬੋਲਦਾ ਤੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਆ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬਰ ਵੀ ਕਰਿਓ, ਟੱਲੀ ਵਾਲਾ ਨੋਟੀਫਿਕੇਸ਼ਨ ਵੀ ਦੱਬਿਓ। ਬਾਕੀ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਆ ਔਰ ਸੱਚ ਦਾ ਸਾਥ ਦਿਓ। ਸੁਖਬੀਰ ਸਿੰਘ ਬਾਦਲ ਨੇ ਜੋ ਕੀਤਾ, ਉਹ ਉਹਨਾਂ ਨੇ ਬਿਲਕੁਲ ਸਹੀ ਕੀਤਾ। ਜਿਹੜੇ ਬੰਦੇ ਨਾਲ ਸੱਤਾ ਦੇ ਵਿੱਚ ਰਹੇ ਆ, ਅੱਜ ਉਹ ਵੀ ਵਿਰੋਧਤਾ ਕਰਦੇ ਆ। ਬਾਕੀ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਾਰਵਾਈ ਕਰਨੀ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਨੀ। ਪਰ ਬਾਦਲ ਸਾਹਿਬ ਦੇ ਅੱਗੇ ਹੀ ਉਹਨਾਂ ਨੇ ਕਿਹਾ ਕਿ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੁਕਮ ਕਰਨਗੇ, ਮੈਂ ਖਿੜੇ ਮੱਥੇ ਪ੍ਰਵਾਨ ਕਰੂੰਗਾ। ਔਰ ਮੈਨੂੰ ਲੱਗਦਾ ਕਿ ਦੂਜਿਆਂ ਨੂੰ ਵੀ ਇਹੋ ਕੰਮ ਕਰਨਾ ਚਾਹੀਦਾ, ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਔਰ ਡਟ ਕੇ ਅਕਾਲੀ ਦਲ ਦਾ ਸਾਥ ਦਿਓ, ਸਾਰੇ ਇਕੱਠੇ ਹੋਵੋ, ਆਪਾਂ ਪੰਜਾਬ ਨੂੰ ਫਿਰ ਅਗਲੇ ਜਿੱਦਾਂ ਅਕਾਲੀ ਸਰਕਾਰ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਮਿਲੀਆਂ ਸੀ, ਗਰੀਬਾਂ ਨੂੰ ਮਿਲੀਆਂ ਸੀ, ਉਹ ਮਿਲਣ। ਔਰ ਅੱਜ ਵੇਖੋ ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ। ਹੁਣ ਤਰਸੇਮ ਸੋਹ ਨੇ ਨਹੀਂ ਬੋਲਣਾ ਕਿ ਸਰਬਜੀਤ ਨੂੰ ਵੀ ਤਲਬ ਕਰੋ ਜੀ, ਆਹ ਜਿਹੜੀ ਗੁੰਡਾਗਰਦੀ ਹੋਣ ਡਈ ਇਹਨੂੰ ਨੱਥ ਪਾਈ ਜਾਵੇ, ਆਹ ਜਿਹੜੇ ਦਿਨੇ ਲੁੱਟਾਂ ਖੋਹਾਂ ਹੁੰਦੀਆਂ ਇਹਨੂੰ ਨੱਥ ਪਾਈ ਜਾਵੇ। ਤੇ ਕੁੜੀਆਂ ਵੀ ਵੇਚਣ ਡਈਆਂ ਜੀ ਸਮੈਕ। ਹੁਣ ਇੱਧਰ ਕੁਛ ਨਹੀਂ ਵੇਖਣਾ ਇਹਨਾਂ ਨੇ, ਹੁਣ ਨਹੀਂ ਬੋਲਣਾ ਇਹਨਾਂ ਨੇ, ਇੱਕੋ ਟੀਚਾ ਰੱਖਿਆ ਕਿ ਸਿਰਫ ਬਾਦਲ ਨੂੰ ਭੰਡਣਾ, ਬਾਦਲ ਤੋਂ ਨਿਸ਼ਾਨਾ ਪਾਉਣਾ। ਔਰ ਇਹ ਬਹੁਤ ਮਾੜੀ ਗੱਲ ਆ, ਮੈਂ ਇਹਦੀ ਨਿਖੇਧੀ ਕਰਦਾ। ਔਰ ਤਗੜੇ ਹੋਵੋ, ਅਕਾਲੀ ਦਲ ਦੇ ਜਿਹੜੇ ਸੰਘਰਸ਼ੀ ਯੋਧੇ ਨੇ, ਆਪਾਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ ਔਰ ਤਗੜੇ ਹੋ ਕੇ ਆਪਾਂ ਫਿਰ ਜ਼ਿਮਨੀ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਿਤਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।